ਅਠਾਈ, ਉਨੱਤੀ, ਤੀਹ ਅਕਤੂਬਰ, ਅੱਜ ਪਹਿਲਾ ਦੀਵਾਨ ਹੈ, ਅਠਾਈ ਤਰੀਕ ਹੈ। ਉਹਦੀਆਂ ਪੂਰੇ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਹੋ ਰਹੀਆਂ।
ਗਰਾਊਂਡ ਦੇ ਵਿੱਚ ਹਨਾ, ਖੇਤ ਦੇ ਵਿੱਚ ਜਿਹੜਾ ਪੰਡਾਲ ਸਜਾਇਆ ਜਾ ਰਿਹਾ ਹੈ, ਤਿਆਰੀਆਂ ਚੱਲ ਰਹੀਆਂ ਨੇ ਹਨਾ, ਟਰੈਕਟਰ ਘੁੰਮ ਰਹੇ ਨੇ, ਤਿਆਰੀ ਚੱਲ ਰਹੀ ਹੈ ਪ੍ਰੋਪਰ ਤਰੀਕੇ ਦੇ ਨਾਲ, ਪ੍ਰਸ਼ਾਦੇ ਤਿਆਰ ਹੋ ਰਹੇ ਨੇ।
ਇੱਥੇ ਰਹਿਣ ਦਾ ਵੀ ਪ੍ਰਬੰਧ ਕਰਿਆ ਗਿਆ ਜੀ। ਜੇਕਰ ਕਿਸੇ ਨੇ ਦੂਰ ਤੋਂ ਆਉਣਾ, ਉਹਦੇ ਵਾਸਤੇ ਰਹਿਣ ਦੇ ਵਾਸਤੇ ਕਮਰੇ ਵੀ ਲਏ ਹੋਏ ਆ ਤੇ ਅਸੀਂ ਰਹਿਣ ਬਸੇਰਾ ਵੀ ਕਰਿਆ ਵਾ ਤਕਰੀਬਨ ਪੰਜਾਹ ਬੰਦਿਆਂ ਦਾ। ਜੇਕਰ ਕਿਸੇ ਕੋਲ, ਜਿੱਥੇ ਤੱਕ ਸਾਡੀ ਆਵਾਜ਼ ਜਾ ਰਹੀ ਹੈ, ਜੇਕਰ ਕਿਸੇ ਕੋਲ ਕੋਈ ਸਾਧਨ ਹੈਗਾ ਏ, ਉਹਨੂੰ ਭਾੜਾ ਤੇਲ ਪਾਣੀ ਆਪਾਂ ਦਿਆ ਜਾਊਗਾ ਜੀ। ਉਹ ਸਾਡੇ ਨਾਲ ਸੰਪਰਕ ਕਰ ਸਕਦੇ, ਬੱਸਾਂ ਲਿਆਓ, ਟਰਾਲੀਆਂ ਲਿਆਓ, ਆਪਾਂ ਰਲ ਮਿਲ ਕੇ ਹੰਬਲਾ ਮਾਰੀਏ, ਕਿਉਂਕਿ ਜਿਹੜਾ ਇਹ ਦੀਵਾਨ ਹੋ ਰਿਹਾ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਇੱਕ ਔਰਾ ਬਣਨਾ ਹੈ ਕਿ ਜਿੱਥੇ ਜਿੱਥੇ ਜਿੱਦਾਂ ਭਾਈ ਸਾਹਿਬ ਨੇ ਕਿਹਾ ਕਿ ਜ਼ਿੰਦਗੀਆਂ ਬਣ ਕੇ ਨਿਕਲਣੀਆਂ ਹੈ। ਹਾਂ, ਤੇ ਉਸ ਦੇ ਵਿੱਚ ਪਤਾ ਨਹੀਂ ਕਿਹਦੀ ਜ਼ਿੰਦਗੀ ਬਣ ਜਾਣੀ ਹੈ, ਕਿਹਨੇ ਅੰਮ੍ਰਿਤ ਛਕ ਲੈਣਾ ਜੀ, ਕਿਹਨੇ ਗੁਰੂ ਦੇ ਲੜ ਲੱਗ ਜਾਣਾ ਜੀ।
ਬਾਬਾ ਜੀ, ਜਦੋਂ ਨੌਜਵਾਨਾਂ ਨੂੰ ਦੇਖਦੇ ਹੋ ਐਵੇਂ ਜੀ ਤੋੜ ਮਿਹਨਤ ਕਰਦੇ ਹੋਏ ਖੁਸ਼ੀ ਹੁੰਦੀ ਹੈ?
ਪੂਰਾ ਹੌਸਲਾ ਮਿਲਦਾ, ਇਹਨਾਂ ਦੇ ਹੌਸਲੇ ਨਾਲ ਹੀ ਚੱਲਦਾ ਜੀ ਸਭ। ਨੌਜਵਾਨਾਂ ਦੀ ਤਾਂ ਸਹਾਰਾ ਹੀ ਸਭ ਤੋਂ ਵੱਡਾ।
ਟਾਈਮਿੰਗ ਵਗੈਰਾ ਦੱਸ ਦਿਓ ਹਨਾ ਤੁਸੀਂ ਥੋੜੀ ਵੀ ਕਿੰਨੇ ਵਜੇ ਸ਼ੁਰੂ ਹੈ ਤੇ ਕਿੰਨੇ ਵਜੇ ਤੱਕ ਚੱਲਣਗੇ?
ਵੈਸੇ ਜੀ ਜਿਹੜਾ ਦੀਵਾਨ ਆ ਉਹ ਤਕਰੀਬਨ ਪੰਡਾਲ ਹੈ ਜਿਹੜਾ ਸੱਤ ਵਜੇ ਤੋਂ ਕੀਰਤਨ ਦੀ ਆਰੰਭਤਾ ਹੋ ਜਾਣੀ ਹੈ, ਸਾਢੇ ਕੁ ਦਸ ਵਜੇ ਤੱਕ ਸਮਾਪਤੀ ਦਾ ਸਮਾਂ ਜੀ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ, ਮੈਂ ਰਮਨਦੀਪ ਸਿੰਘ। ਪਿੰਡ ਜੰਡਪੁਰ ਦੇ ਵਿੱਚ ਅਠਾਈ, ਉਨੱਤੀ, ਤੀਹ ਤਰੀਕ ਦੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਦੀਵਾਨ ਕਰਾਏ ਜਾ ਰਹੇ ਨੇ। ਤਾਂ ਅੱਜ ਅਸੀਂ ਲੋਕੇਸ਼ਨ ਦੇ ਉੱਤੇ ਪਹੁੰਚੇ ਜਿੱਥੇ ਸਾਰਾ ਨੌਜਵਾਨਾਂ ਦੁਆਰਾ ਪ੍ਰਬੰਧ ਕੀਤਾ ਗਿਆ ਤੇ ਨੌਜਵਾਨ ਵੀ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਸੰਗਤ ਦੇ ਲਈ, ਉਹ ਸਾਰੀ ਗੱਲਾਂ ਬਾਤਾਂ ਬਾਈ ਉਹਨਾਂ ਦੇ ਨਾਲ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਉਤਸ਼ਾਹ ਦੇ ਨਾਲ ਨੌਜਵਾਨ ਇਕੱਠੇ ਹੋਏ ਨੇ ਇੱਕ ਸਮਾਗਮ ਕਰਾਉਣ ਦੇ ਲਈ। ਬਹੁਤ ਜ਼ਰੂਰੀ ਜ਼ਰੂਰੀ ਹੁੰਦੇ ਨੇ ਇੱਦਾਂ ਦੇ ਸਮਾਗਮ, ਕਿਉਂਕਿ ਸਾਡੇ ਨੌਜਵਾਨਾਂ ਨੂੰ ਇੱਕ ਚੰਗੀ ਸੇਧ ਮਿਲਦੀ ਹੈ। ਬਾਈ ਫਤਿਹ ਸਿੰਘ ਤੇ ਹੋਰ ਸਾਰੇ ਪ੍ਰਬੰਧਕ ਵੀਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਕੀ ਹਾਲ ਚਾਲ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ ਵਾਹਿਗੁਰੂ ਜੀ ਦੀ ਫਤਿਹ।
ਬਾਈ ਪ੍ਰਬੰਧਾਂ ਬਾਰੇ ਜਾਣਨਾ ਚਾਹੁੰਦੇ ਹਾਂ। ਵੈਸੇ ਤਾਂ ਸਾਨੂੰ ਦਿਖੇ ਰਿਹਾ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਮਿਹਨਤ ਕਰਨ ਲੱਗੇ ਹੋ ਹਨਾ, ਕਿਸੇ ਚੀਜ਼ ਦੀ ਕਮੀ ਨਹੀਂ ਲੱਗ ਰਹੀ ਸਾਨੂੰ ਇੱਥੇ, ਪਰ ਫਿਰ ਵੀ ਮੈਂ ਤੁਹਾਡੇ ਯੋਗਦਾਨ ਬਾਰੇ ਜਾਣਨਾ ਚਾਹੁੰਦਾ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ।
ਹਾਂਜੀ ਬਾਈ, ਤੁਹਾਡੇ ਤੁਸੀਂ ਉਰੇ ਆਏ, ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਦੇਖੋ ਜੀ, ਅਸੀਂ ਤਾਂ ਕੌਣ ਕਰਨੇ ਵਾਲੇ ਹੁੰਦੇ ਆ, ਗੁਰੂ ਮਹਾਰਾਜ ਨੇ ਆਪ ਸਾਤੋਂ ਸੇਵਾ ਲਈ। ਅਸੀਂ ਪਿੰਡ ਰੁੜਕੀ ਖਾਮ ਤੋਂ ਲੰਗਰ ਦੀ ਸੇਵਾ ਲਾ ਰਹੇ। ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਾਲ ਨਾਲ ਦੇ ਪਿੰਡ ਇਲਾਕਾ ਨਿਵਾਸੀ ਇਕੱਠੇ ਹੋ ਕੇ ਲੰਗਰ ਦਾ ਸਹਿਯੋਗ ਦੇ ਰਹੇ ਆ ਪਿੰਡ ਵਾਸੀਆਂ ਨੂੰ।
ਬਿਲਕੁਲ, ਜਦੋਂ ਨਾ ਇੱਦਾਂ ਦੇ ਪ੍ਰੋਗਰਾਮ ਕਰਾਏ ਜਾਂਦੇ ਨੇ, ਸਮਾਗਮ ਕਰਾਏ ਜਾਂਦੇ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ ਹਨਾ, ਤੇ ਤੁਹਾਨੂੰ ਲੱਗਦਾ ਕਿ ਗੁਰੂ ਸਾਹਿਬ ਦੀ ਕਿਰਪਾ ਹੀ ਆ ਕਿ ਸਾਡਾ ਲੰਗਰ ਕਦੇ ਘਟਦਾ ਨਹੀਂ ਹੈਗਾ ਹਨਾ? ਜਿਵੇਂ ਭਾਵੇਂ ਲੱਖ ਬੰਦਾ ਆਵੇ, ਕਿੰਨੀ ਕੁ ਸੰਗਤ ਦੇ ਲਈ ਲੰਗਰ ਹੈ ਜਿਹੜਾ ਤਿਆਰ ਕੀਤਾ ਜਾ ਰਿਹਾ, ਕਿੰਨੀ ਕੁ ਤਿਆਰੀ ਹੈ ਤੁਹਾਡੀ?
ਦੇਖੋ ਜੀ, ਆਏ ਆ ਜੀ, ਪਹਿਲੇ ਦਿਨ ਤਾਂ ਅਸੀਂ ਤਕਰੀਬਨ ਲਗਭਗ ਪੰਜਾਹ ਹਜ਼ ਪੰਜਾਹ ਹਜ਼ਾਰ ਬੰਦੇ ਦਾ ਲੰਗਰ ਤਿਆਰ ਕਰ ਰਹੇ, ਦੂਜੇ ਦਿਨ ਦਾ ਅਸੀਂ ਇੱਕ ਲੱਖ ਦਾ, ਤੀਜੇ ਦਿਨ ਦਾ ਡੇਢ ਲੱਖ ਦਾ। ਬਾਕੀ ਵਾਹਿਗੁਰੂ ਦੀ ਕਿਰਪਾ ਹੈ, ਕਿਸ ਤਰ੍ਹਾਂ ਸੰਗਤ ਆਉਂਦੀ ਉਹ ਹਿਸਾਬ ਨਾਲ ਪ੍ਰਬੰਧ ਅਸੀਂ ਆਪਣੇ ਕੰਧੇ ਪੂਰੇ ਕਰੇ ਹੋਏ ਹੈ।
ਦੇਖੋ, ਵਰਤਣਾ ਤਾਂ ਵਾਹਿਗੁਰੂ ਨੇ ਹੀ ਜੀ, ਸਾਰੇ ਪ੍ਰੋਗਰਾਮ 'ਚ ਉਹੀ ਕਰਾ ਰਹੇ, ਅਸੀਂ ਕੌਣ ਕਰਾਉਣੇ ਵਾਲੇ ਹੁੰਦੇ ਆ ਜੀ।
ਬਿਲਕੁਲ। ਬਾਈ, ਤੁਸੀਂ ਵੀ ਮੈਂ ਦੇਖ ਰਿਹਾ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਹਨਾ ਤੁਹਾਡੇ ਨਾਲ, ਤੇ ਕਿਸ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਬਾਬਾ ਜੀ, ਤੁਸੀਂ ਕੀ ਯੋਗਦਾਨ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅਸੀਂ ਸਾਰੇ ਨਗਰ ਵਾਲੇ ਇਲਾਕਾ ਨਿਵਾਸੀ ਰਲ ਮਿਲ ਕਰਕੇ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਸੰਗਤਾਂ ਦੇ ਸਹਿ- ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਕਰਾ ਰਹੇ ਹਾਂ, ਜਿਹਦੇ ਵਿੱਚ ਕਿ ਸੰਗਤਾਂ ਬਹੁਤ ਵੱਧ ਚੜ੍ਹ ਕੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੀਆਂ। ਅਠਾਈ, ਉਨੱਤੀ, ਤੀਹ ਅਕਤੂਬਰ, ਅੱਜ ਪਹਿਲਾ ਦੀਵਾਨ ਹੈ, ਅਠਾਈ ਤਰੀਕ ਹੈ, ਉਹਦੀਆਂ ਪੂਰੇ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਹੋ ਰਹੀਆਂ। ਦੇਖੋ, ਤਿਆਰੀਆਂ ਤਾਂ ਇੱਕ ਮਹੀਨੇ ਤੋਂ ਚੱਲ ਰਹੀਆਂ, ਕਿਉਂਕਿ ਵੱਡਾ ਸਮਾਗਮ ਹੈ, ਫਿਰ ਸਾਰੀਆਂ ਚੀਜ਼ਾਂ ਵੱਡੀਆਂ ਹੀ ਹੋਣੀਆਂ, ਵੱਡੇ ਇਕੱਠ, ਵੱਡੇ ਹੀ ਲੰਗਰ, ਫਿਰ ਸੇਵਾਦਾਰ ਵੀ ਫਿਰ ਤਕੜੇ ਦਿਲਾਂ ਵਾਲੇ ਹੀ ਚੱਲਣੇ। ਵੈਸੇ ਨੌਜਵਾਨਾਂ ਦਾ ਬਹੁਤ ਸਾਥ ਹੈ, ਡਟ ਕੇ ਸੇਵਾ ਕਰ ਰਹੇ ਹੈ। ਤਿੰਨ ਦਿਨ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸਮਾਗਮ ਚੜ੍ਹਦੀ ਕਲਾ ਦੇ ਨਾਲ ਕਲਗੀਆਂ ਵਾਲੇ ਨੇ ਕਰਵਾਈ ਦੇਣੇ ਹੈ, ਉਹਨਾਂ ਦਾ ਸਿਰ 'ਤੇ ਹੱਥ ਹੈ। ਬਾਕੀ ਚਲੋ ਸੰਗਤ ਦਾ ਸਹਿਯੋਗ ਹੈ, ਇਸੇ ਤਰ੍ਹਾਂ ਹੀ ਸੰਗਤ ਦੇ ਸਹਿਯੋਗ ਨਾਲ ਇਹ ਚੱਲਣੇ ਜੀ।
ਬਾਈ, ਮੈਂ ਜਾਣਨਾ ਚਾਹੁੰਦਾ, ਅਸੀਂ ਨਾ ਦੇਖ ਰਹੇ ਸੀਗੇ ਕਿ ਅਲੱਗ-ਅਲੱਗ ਡਿਪਾਰਟਮੈਂਟ ਬਣਾਏ ਗਏ ਨੇ ਹਨਾ, ਇੱਥੇ ਜੋੜਾ ਘਰ ਅਲੱਗ ਬਣਾਇਆ ਗਿਆ, ਉਹਦੇ ਲਈ ਇੱਕ ਅਲੱਗ ਜਗ੍ਹਾ ਹੈ, ਪਾਰਕਿੰਗ ਦੇ ਲਈ ਅਲੱਗ ਜਗ੍ਹਾ ਹੈ। ਕਿਸ ਤਰ੍ਹਾਂ ਮੇਨਟੇਨ ਕੀਤਾ ਹੈ ਸਾਰੀ ਚੀਜ਼ਾਂ ਨੂੰ? ਕਿੰਨੇ ਕੁ ਵਜੇ ਦੇ ਲੱਗੇ ਹੋ ਅੱਜ ਸਵੇਰ ਦੇ?
ਦੇਖੋ ਜੀ, ਅਸੀਂ ਤਾਂ ਜੀ ਪਿਛਲੇ ਤਕਰੀਬਨ ਲਗਭਗ ਵੀਰ ਨੇ ਦੱਸਿਆ ਇੱਕ ਮਹੀਨੇ ਤੋਂ ਲੱਗੇ ਹੋਏ ਆ, ਪਰ ਜਿਹੜੀਆਂ ਖਾਸ ਤਿਆਰੀਆਂ ਹੁਣੇ ਮੁਕੰਮਲ ਹੋਈਆਂ। ਜੋੜੇ ਘਰ ਵਾਲੇ ਵੀਰ ਕੋਈ ਹੋਰ ਹੈ ਅਤੇ ਟੈਂਟ ਦਾ ਪ੍ਰਬੰਧ ਸਾਰਾ ਕਿਸੇ ਹੋਰ ਵੀਰਾਂ ਕੋਲ ਹੈ ਅਤੇ ਜਲ ਪਾਣੀ ਦੀ ਸੇਵਾ ਹੈ ਉਹ ਚੰਦੋ ਵਾਲੇ ਵੀਰਾਂ ਕੋਲ ਹੈ। ਦਸ ਦਸਤਾਰ ਕੈਂਪ ਵੀ ਲਗਾਇਆ ਜਾ ਰਿਹਾ ਹੈ, ਉਹ ਵੀ ਦੂਜੇ ਵੀਰ ਕਰ ਰਹੇ ਨੇ। ਦੇਖੋ, ਕਿਸੇ ਇੱਕ ਬੰਦੇ ਦਾ ਨਹੀਂ ਹੈ, ਸੰਗਤ ਦੇ ਸਹਿਯੋਗ ਨਾਲ ਹੀ ਹੈ। ਹਰ ਇੱਕ ਨੇ ਆਪਣੀਆਂ ਆਪਣੀਆਂ ਡਿਊਟੀਆਂ ਸਾਂਭੀਆਂ ਹੋਈਆਂ ਨੇ। ਜਿੱਦਾਂ ਕਿ ਸਾਡੇ ਕੋਲ ਇੱਥੇ ਰਸ ਦੀ ਸੇਵਾ ਹਰ ਰੋਜ਼ ਪੰਜ ਕੁਆਂਟਲ ਦੀ ਵੀਰ ਬਬਲਾ ਚੰਦੋ 'ਤੇ ਕਰ ਰਿਹਾ ਹੈ ਅਤੇ ਪੀਣ ਦੇ ਪੀਣ ਵਾਲੇ ਪਾਣੀ ਦੀ ਅਤੇ ਚਾਹ ਦੀ ਸੇਵਾ ਉਹ ਵੀ ਚੰਦੋ ਵਾਲੇ ਵੀਰ ਸੰਤ ਦੀਪ, ਅਮਰਜੀਤ ਅਤੇ ਹੋਰ ਕਿੰਨੇ ਸਾਰੇ ਵੀਰ ਚੰਦੋ ਦੇ ਕਰ ਰਹੇ ਨੇ। ਜਿਵੇਂ ਕਿ ਹੁਣ ਚੌਲਾਂ ਦੀ ਸੇਵਾ ਕਰੀ ਹੈ, ਉਹ ਭੀਮ ਸਿੰਘ ਹਲਾਲਪੁਰ ਨੇ ਕਰੀ ਹੈ। ਜਿੰਨੇ ਵੀ ਜਿੰਨੇ ਵੀ ਲਾਗ ਲਾਗ ਵਾਲੇ ਪਿੰਡਾਂ ਦੇ ਨਾਂ ਬੋਲੇ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਜਾਣੇ ਸੇਵਾਦਾਰ ਵਾਸਤੇ ਉਰੇ ਪਹੁੰਚੋ ਅਤੇ ਲੰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਆਪਾਂ ਹਾਜ਼ਰੀ ਲਵਾਈਏ, ਖੁਸ਼ੀਆਂ ਪ੍ਰਾਪਤ ਕਰੀਏ। ਅਤੇ ਅੰਮ੍ਰਿਤ ਸੰਚਾਰ ਲਈ ਵੀ ਸਾਰੇ ਜਿੱਥੇ ਤੱਕ ਸਾਡੀ ਇਸ ਤੁਹਾਡੇ ਮਾ ਚੈਨਲ ਦੇ ਮਾਧਿਅਮ ਰਾਹੀਂ ਆਵਾਜ਼ ਜਾ ਰਹੀ, ਅੰਮ੍ਰਿਤ ਸੰਚਾਰ ਲਈ ਵੀ ਜਿੰਨੇ ਵੀ ਵੱਧ ਤੋਂ ਵੱਧ ਗੁਰੂ ਘਰ ਦੇ ਸਿੰਘ ਸਾਰੇ ਪ੍ਰੇਰਿਤ ਕਰਕੇ ਸਿੰਘਾਂ ਨੂੰ ਲੈ ਕੇ ਆਓ। ਜੇਕਰ ਕਿਸੇ ਕੋਲ ਜਿੱਥੇ ਤੱਕ ਸਾਡੀ ਆਵਾਜ਼ ਜਾ ਰਹੀ ਹੈ, ਜੇਕਰ ਕਿਸੇ ਕੋਲ ਕੋਈ ਸਾਧਨ ਹੈਗਾ ਏ, ਉਹਨੂੰ ਭਾੜਾ ਤੇਲ ਪਾਣੀ ਆਪਾਂ ਦਿਆ ਜਾਊਗਾ ਜੀ, ਉਹ ਸਾਡੇ ਨਾਲ ਸੰਪਰਕ ਕਰ ਸਕਦੇ। ਬੱਸਾਂ ਲਿਆਓ, ਟਰਾਲੀਆਂ ਲਿਆਓ। ਇੱਥੇ ਰਹਿਣ ਦਾ ਵੀ ਪ੍ਰਬੰਧ ਕਰਿਆ ਗਿਆ ਜੀ। ਜੇਕਰ ਕਿਸੇ ਨੇ ਦੂਰ ਤੋਂ ਆਉਣਾ, ਉਹਦੇ ਵਾਸਤੇ ਰਹਿਣ ਦੇ ਵਾਸਤੇ ਕਮਰੇ ਵੀ ਲਏ ਹੋਏ ਆ ਅਤੇ ਅਸੀਂ ਰਹਿਣ ਬਸੇਰਾ ਵੀ ਕਰਿਆ ਵਾ ਤਕਰੀਬਨ ਪੰਜਾਹ ਬੰਦਿਆਂ ਦਾ। ਅਤੇ ਵੱਧ ਤੋਂ ਵੱਧ ਸੰਗਤ ਲੈ ਕੇ ਪਹੁੰਚੇ, ਅੰਮ੍ਰਿਤ ਛਕਣੇ ਵਾਲਿਆਂ ਨੂੰ ਪ੍ਰੇਰਿਤ ਕੇ ਲੈ ਕੇ ਆਵੇ। ਜਿੰਨੇ ਵੀ ਗੁਰਦੁਆਰਿਆਂ ਦੇ ਪਾਠੀ ਸਿੰਘ ਹੈ ਜੀ, ਆਪਾਂ ਰਲ ਮਿਲ ਕੇ ਹੰਬਲਾ ਮਾਰੀਏ, ਕਿਉਂਕਿ ਜਿਹੜਾ ਇਹ ਦੀਵਾਨ ਹੋ ਰਿਹਾ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਇੱਕ ਔਰਾ ਬਣਨਾ ਹੈ ਕਿ ਜਿੱਥੇ ਜਿੱਥੇ ਜਿੱਦਾਂ ਭਾਈ ਸਾਹਿਬ ਨੇ ਕਿਹਾ ਕਿ ਜ਼ਿੰਦਗੀਆਂ ਬਣ ਕੇ ਨਿਕਲਣੀਆਂ ਹੈ।
ਬਿਲਕੁਲ ਜੀ।
ਹਾਂ, ਅਤੇ ਉਸ ਦੇ ਵਿੱਚ ਪਤਾ ਨਹੀਂ ਕਿਹਦੀ ਜ਼ਿੰਦਗੀ ਬਣ ਜਾਣੀ ਹੈ, ਕਿਹਨੇ ਅੰਮ੍ਰਿਤ ਛਕ ਲੈਣਾ ਜੀ, ਕਿਹਨੇ ਗੁਰੂ ਦੇ ਲੜ ਲੱਗ ਜਾਣਾ ਜੀ। ਇਸ ਕਰਕੇ ਅਸੀਂ ਸਾਰੇ ਜਿੰਨੇ ਵੀ ਜਿੱਥੇ ਤੱਕ ਆਵਾਜ਼ ਜਾ ਰਹੀ ਇਹ, ਉਹ ਸਾਰੇ ਜਣੇ ਇੱਥੇ ਪਹੁੰਚੋ ਤੇ ਹਾਜ਼ਰੀਆਂ ਲਓ ਆਣ ਕੇ।
ਮੈਂ ਇੱਕ ਵਾਰ ਆਪਣੇ ਸਾਥੀ ਨੂੰ ਕਹੂੰਗਾ ਕਿ ਉਹ ਦਿਖਾ ਵੀ ਦੇਣ ਇੱਕ ਵਾਰ ਕੈਮਰੇ ਦੇ ਨਾਲ ਕਿ ਬਹੁਤ ਵੱਡੇ ਗਰਾਊਂਡ ਦੇ ਵਿੱਚ ਹਨਾ, ਖੇਤ ਦੇ ਵਿੱਚ ਜਿਹੜਾ ਪੰਡਾਲ ਸਜਾਇਆ ਜਾ ਰਿਹਾ ਹੈ, ਤਿਆਰੀਆਂ ਚੱਲ ਰਹੀਆਂ ਨੇ ਹਨਾ, ਟਰੈਕਟਰ ਘੁੰਮ ਰਹੇ ਨੇ, ਤਿਆਰੀ ਚੱਲ ਰਹੀ ਹੈ ਪ੍ਰੋਪਰ ਤਰੀਕੇ ਦੇ ਨਾਲ, ਪ੍ਰਸ਼ਾਦੇ ਤਿਆਰ ਹੋ ਰਹੇ ਨੇ ਹਨਾ, ਸੰਗਤ ਲੱਗ ਚੁੱਕੀ ਹੈ ਤੇ ਨੌਜਵਾਨ ਜੀ ਤੋੜ ਮਿਹਨਤ ਕਰ ਰਹੇ ਨੇ ਹਨਾ। ਆਪਾਂ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਬਾਬੇ ਦੀ ਕਿਰਪਾ ਨਾਲ ਸਾਰਾ ਬਹੁਤ ਵਧੀਆ ਪ੍ਰਬੰਧ ਕਰੇ ਵੇ ਆ ਸਾਰੇ ਪਿੰਡ ਨੇ, ਨਗਰ ਨਾਲ, ਇਲਾਕਾ ਨਿਵਾਸੀਆਂ ਨੇ, ਤੇ ਬਹੁਤ ਵਧੀਆ ਬਾਬਾ ਜੀ ਦੇ ਤਿੰਨ ਦਿਨ ਦੀਵਾਨ ਚੱਲਣੇ ਆ। ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚ ਕੇ ਇੱਥੇ ਲਾਹਾ ਲਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਬਾਈ ਬਾਬਾ ਜੀ, ਜਦੋਂ ਨੌਜਵਾਨਾਂ ਨੂੰ ਦੇਖਦੇ ਹੋ ਐਵੇਂ ਜੀ ਤੋੜ ਮਿਹਨਤ ਕਰਦੇ ਹੋਏ ਖੁਸ਼ੀ ਹੁੰਦੀ ਹੈ?
ਪੂਰਾ ਹੌਸਲਾ ਮਿਲਦਾ, ਇਹਨਾਂ ਦੇ ਹੌਸਲੇ ਨਾਲ ਹੀ ਚੱਲਦਾ ਜੀ ਸਭ। ਨੌਜਵਾਨਾਂ ਦੀ ਤਾਂ ਸਹਾਰਾ ਹੀ ਸਭ ਤੋਂ ਵੱਡਾ ਨੌਜਵਾਨ ਨਾਲ ਹੈ। ਆਪਾਂ ਤਾਂ ਹੁਣ ਦੱਸਣਾ ਹੀ ਵੀ ਭਾਈ ਆਹ ਸੇਵਾ ਵਿੱਚ ਇੰਨੇ ਬੰਦੇ ਲਾ ਦਿਓ, ਇੱਧਰ ਇੰਨੇ ਲਾ ਦਿਓ। ਸੇਵਾ ਵੱਖੋ ਵੱਖੋ ਤਰ੍ਹਾਂ ਦੀਆਂ ਸੇਵਾ ਸੇਵਾਵਾਂ ਚੱਲਦੀਆਂ। ਜੋੜੇ ਘਰ ਦੀ ਸੇਵਾ ਹੋ ਗਈ, ਲੰਗਰ ਦੀ, ਪੰਡਾਲ ਦੀ ਸੇਵਾ ਹੋ ਗਈ, ਪਾਰਕਿੰਗ ਦੀ ਸੇਵਾ ਹੋ ਗਈ। ਬਹੁਤ ਜ਼ਿਆਦਾ ਸੇਵਾਦਾਰਾਂ ਦੀ ਲੋੜ ਹੈ। ਇਹ ਬਹੁਤ ਹੱਥੋਂ ਜੋੜੀ ਦਾ ਕਾਰਜ ਹੈ ਵੀ ਰਲ ਮਿਲ ਕੇ ਹੀ ਚੱਲਣਾ ਹੈ। ਜਿਹੜਾ ਇਹ ਆਪਣਾ ਸਥਾਨ ਹੈ ਜੀ, ਰਿਸ਼ਤਾ ਪੈਲਸ ਦੇ ਬਿਲਕੁਲ ਸਾਹਮਣੇ ਹੈ। ਉਹਦੇ ਸਾਹਮਣੇ ਪੰਡਾਲ ਲੱਗਿਆ, ਨਾਲੇ ਹੀ ਸਾਹਮਣੇ ਗੁਰੂ ਕਾ ਲੰਗਰ ਹੈ, ਉੱਥੇ ਹੀ ਜੋੜੇ ਘਰ ਹੈ। ਜਿਹੜੇ ਵੀ ਸੱਜਣ ਸੰਗਤਾਂ ਬਾਹਰੋਂ ਆਉਣਾ ਚਾਹੁੰਦੀਆਂ ਨੇ, ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੀਆਂ ਨੇ, ਇਹ ਦੋ ਸੌ ਫੁੱਟ ਰੋਡ ਤੋਂ ਬਿਲਕੁਲ ਕਿਲੋਮੀਟਰ ਨਾਲ ਹੀ ਹੈ, ਰਿਸ਼ਤਾ ਪੈਲਸ ਦੇ ਸਾਹਮਣੇ। ਹਾਂਜੀ ਹਾਂਜੀ।
ਭਾਈ ਟਾਈਮਿੰਗ ਵਗੈਰਾ ਦੱਸ ਦਿਓ ਹਨਾ ਤੁਸੀਂ ਥੋੜ੍ਹੀ ਵੀ ਕਿੰਨੇ ਵਜੇ ਸ਼ੁਰੂ ਹੈ ਤੇ ਕਿੰਨੇ ਵਜੇ ਤੱਕ ਚੱਲਣਗੇ?
ਵੈਸੇ ਜੀ ਜਿਹੜਾ ਦੀਵਾਨ ਆ ਉਹ ਤਕਰੀਬਨ ਪੰਡਾਲ ਹੈ ਜਿਹੜਾ ਸੱਤ ਵਜੇ ਤੋਂ ਕੀਰਤਨ ਦੀ ਆਰੰਭਤਾ ਹੋ ਜਾਣੀ ਹੈ, ਸਾਢੇ ਕੁ ਦਸ ਵਜੇ ਤੱਕ ਸਮਾਪਤੀ ਦਾ ਸਮਾਂ ਜੀ।